ਸਹੀ ਮੁੱਲ ਕਰੀ ਯਾਰ ਜੇ ਵੇਚਣੇ ਨੇ, ਨਹੀਂ ਵੇਚਣੇ ਭਾਈ ਤੂੰ ਇੱਧਰ ਰੱਖ ਲੈ।
ਦੇਖ ਆਪਣੇ ਆ ਘਰ ਦੇ ਆਪਾਂ 500 ਘੱਟ ਵੀ ਵੇਚ ਦੂੰਗੇ, ਸਾਨੂੰ ਕੋਈ ਫਰਕ ਨਹੀਂ।
ਹਾਂ। ਹਾਂ, ਠੀਕ ਆ ਗੱਲ।
ਸਮਝੀ ਗੱਲ?
ਠੀਕ ਆ, ਠੀਕ ਆ ਗੱਲ।
ਅਗਲੇ ਨੂੰ ਵੀ ਮਾਰਨਾ ਪਵੇ। ਮੈਂ ਕਹਿੰਦਾ ਵੀ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੋਰ ਕੱਢ ਲਓ।
ਨਾ ਬਾਈ ਨਹੀਂ, ਚਾਰ ਹੀ ਬਥੇਰੇ ਨੇ ਯਾਰ, ਇਹਨਾਂ ਨੇ ਕੀ ਕਰਨੇ ਨੇ ਯਾਰ।
ਮੰਗੇ 8-8000 ਰੁਪਏ, 7.5 ਦੇ ਹਿਸਾਬ ਨਾਲ ਲੈ ਜਾਓ।
ਯਾਰ 7.5 ਦੇ ਹਿਸਾਬ ਨਾਲ ਕਿੰਨੇ ਹੋਣਗੇ ਯਾਰ ਇਹ?
30,000 ਰੁਪਏ ਬਣਿਆ।
30 ਦਾ ਬਣਿਆ, ਮੈਨੂੰ ਸਮਝ ਗਿਆ। ਸਹੀ ਖਾਈ ਕੌਣ ਕੱਢੂਗਾ? ਕੋਈ ਗੱਲ ਸਹੀ ਤਾਂ ਨਾ ਨਾ, ਇਹ ਗੱਲ ਨਹੀਂ ਕਰਦੇ ਬਾਈ, ਮੰਡੀਆਂ ਦਾ ਕੰਮ ਆ, ਆਪਾਂ ਇਹ ਕੰਮ ਨਹੀਂ ਕਰਨਾ ਹੈਗਾ।
ਪਰ ਅੰਕਲ ਪੁੱਛ ਕੇ ਯਾਰ ਪਾਈ। ਨਾ ਕਰੀ।
ਮੈਨੂੰ ਦੱਸ ਦੇ ਬੋਝ ਕੇ ਕੰਨ 'ਚ।
ਇਹਦੇ ਨਾਲ ਗੱਲ ਕਰਕੇ
5.5 ਨੂੰ ਪਾ ਬਾਈ।
ਠੀਕ ਆ ਵੀਰੇ।
ਇੱਕ ਮਿੰਟ ਖੜ ਜਾ, ਮੈਂ ਚਾਰ ਨਹੀਂ ਕਿਹਾ, ਪੰਜ ਨਹੀਂ ਕਿਹਾ।
ਨਹੀਂ।
ਮੈਂ ਪੱਕੀ ਰੱਬ।
ਜੇ 4-5 ਵਾਲੇ ਆ, 4-5।
ਬੱਚਾ ਯਾਰ ਆਹ ਦੇਖ, ਦੋ ਨਰਮ ਨੇ, ਦੋ ਤੇਰੇ ਤਕੜੇ ਨੇ।
ਤੂੰ ਆ ਪਾ।
ਉਹ ਸਾਡੇ ਪਰਾਂ ਰੱਖ, ਪਰਾਂ ਰੱਖ, ਖਰਾਬ ਕਰੂ ਤੂੰ। ਐ ਦੱਸ ਖਾਈ ਵੀ ਇਹ ਬਾਬਾ
ਜਿਹੜੇ ਤਕੜੇ ਆ ਨਾ ਉਹ ਪਾ ਲੈ।
ਤੂੰ ਸਹੀ ਦੱਸ ਹੁਣ।
ਆਪਾਂ ਨੇ ਪਹਿਲਾਂ ਹੀ ਤੈਨੂੰ ਵੀ ਜਿਹੜੇ ਤੈਨੂੰ ਵਧੀਆ ਲੱਗਦੇ ਆ ਉਹ ਪਾ ਲੈ।
ਦੱਸ ਸਹੀ ਦੱਸ ਯਾਰ। ਤੂੰ ਸਹੀ ਦੱਸ ਯਾਰ, ਆਪਾਂ ਆਪਦੀ ਲਾਗ ਲੈਣੀ ਯਾਰ।
ਯਾ ਚਾਚਾ ਤੈਨੂੰ ਲਾਗਤਾ ਮਿਲੂ ਉਹਦਾ।
ਇਹ ਤੋਂ ਵੀ ਨੂੰ ਬਾਈ ਨੂੰ।
ਆ ਛੱਡ ਦੋ, ਤਿੰਨਾਂ ਦਾ ਹੀ 10 10,000।
ਉਹਨੇ ਬੱਚੀ ਉਹ ਖਰਾਬ, ਉਹਦਾ ਖਰਾਬ ਹੋ।
ਨਹੀਂ ਹੁੰਦਾ।
ਉਹ ਨਹੀਂ ਖੜਤਾ ਯਾਰ।
ਹੌਲਾ ਬਹੁਤ ਆ ਯਾਰ।
ਉਹ ਕੋਈ ਗੱਲ ਨਹੀਂ ਆਪਾਂ।
ਵੀਰੇ ਇੱਕ ਗੱਲ ਸਮਝੀ ਦੇਖ।
ਹੌਲੇ ਮੁੜ ਜਾ ਜੂ।
ਚਾਚਾ ਦੇਖ, ਆਪਾਂ ਵੀ ਬੱਕਰੀਆਂ 'ਚ ਰਹੇ ਅੱਜ ਤੱਕ।
ਇਹ ਵੀ ਬੱਕਰੀ।
100 ਕਿਲੋਮੀਟਰ ਤੇ ਬੱਚੇ ਆਏ ਆ, ਹਲੇ ਹੁਣ ਆ ਗਏ 15 ਮਿੰਟੇ ਹੋਏ ਆ ਤਾਰਿਆਂ ਨੂੰ। ਹੌਲਾ ਭਾਰਾ ਕੋਈ ਨਹੀਂ ਹੈ, ਬੱਚੇ ਤਕੜੇ ਆ ਸਾਰੇ, ਬੱਕਰੀਆਂ ਨਾਲ ਜਾਂਦੇ ਆ।
ਦੇਖ।
ਪੱਕੀ ਗੱਲ।
ਕਿੰਨੇ 5.5 ਕਰਦਾ ਨੂੰ?
ਬੱਕਰੀਆਂ ਨਾਲ ਜਾਂਦੇ ਆ ਇਹ।
ਪੰਜ।
ਇਹ ਤੂੰ ਕਿੰਨੇ
ਉਹ ਇੱਕ ਮਿੰਟ
ਇਹ ਸੱਪ ਕਹਿੰਦਾ।
ਚਾਚਾ 8 ਮੰਗਿਆ, 7.5 ਨੂੰ ਲੈ ਜਾ।
ਨਹੀਂ ਯਾਰ, ਤੈਨੂੰ ਸਾਢੇ ਤੂੰ 5.5 ਲਾਇਆ ਨਾ, ਮੈਂ ਲਿਖਾਈ ਲੁਖੀ ਤੇ ਕਰ ਲੈ ਜੇ ਕਰਨਾ ਯਾਰ।
ਚੱਲ 7 ਦੇ ਲੈ।
ਲਿਖਾਈ ਵੀ ਅੰਕਲ ਦੇਖ ਲਿਆ ਅੰਕਲ, 150 ਆ।
150 ਹੋ ਗਈ ਲਿਖਾਈ ਹੁਣ।
ਹਾਂਜੀ ਕਰ ਲਾਂਗੇ ਫਿਰ।
ਇੱਕ ਪਾਸਿਓਂ।
ਵੀਰੇ ਦੇਖ, ਤੁਹਾਡੀ ਲਿਖਾਈ ਹੋਊਗੀ ਤੁਹਾਡੇ ਨਾਲ, ਸਾਡੀ ਹੋਊਗੀ ਸਾਡੇ ਨਾਲ।
ਉਹ ਨਹੀਂ ਆਪਦੇ ਆਪ।
ਜੇ ਕਿਸੇ ਨੂੰ ਮੈਂ ਕਿਹਾ ਫਿਰ ਸਗੋਂ ਕੁੱਟੀ ਹੋ।
ਲਿਖਾਈ ਪਿੱਛੇ ਤੁਸੀਂ ਪਸ਼ੂ ਛੱਡ ਜਾਓ, ਉਹਦਾ ਵੀ ਸਵਾਦ ਨਹੀਂ।
ਹੌਲੇ ਨੇ ਬੱਚੇ, ਪਾਲਣੇ ਨੇ ਅਸੀਂ, ਸਾਲਾ ਫਾਇਦਾ ਕੀ ਆ?
ਵੀਰੇ ਦੁੱਧ ਪੀਂਦੇ ਨਹੀਂ ਹੈਗੇ ਇਹ।
ਇਹ ਦੇਖੋ ਜੀ।
ਨਹੀਂ ਨਹੀਂ
ਹਾਂ।
ਯਾਰ ਬੱਚੇ ਖਰ ਸੋਹਣੇ ਯਾਰ, ਇਹ ਕਰਦਾ ਹੈ ਨਹੀਂ ਯਾਰ ਵੀ ਬੱਚੇ ਨਹੀਂ ਯਾਰ। ਫੇਰ ਹੁਣ ਤੂੰ ਕੀ ਕਹਿਣਾ ਹੁਣ?
ਨਹੀਂ ਬਾ ਬਹੁਤ ਆਪਣੇ ਲਿਖਾਈ ਵੀ ਪੈਣੀ ਆ।
ਯਾਰ ਖੜ ਜਾ ਇੱਕ ਮਿੰਟ, ਹੁਣ ਸੌਂ ਕੋ ਨੂੰ ਕੰਨ ਪਾ ਦੀ ਯਾਰ।
ਸੌ ਵਾਲੀ ਗੱਲ ਨਹੀਂ, ਮੈਂ ਤੈਨੂੰ ਪਹਿਲਾਂ ਹੀ ਪੱਕੇ ਮੁੱਲ ਕਿਹਾ।
200 ਰੁਪਇਆ ਹੋਰ ਲਾ ਦਿੰਦੇ।
ਚਾਚਾ ਬਣਨੇ ਨਹੀਂ।
ਲੈ ਵੀ ਤੇਰੀ ਮਰਜ਼ੀ।
ਅੰਕਲ ਲੋਟ ਨਹੀਂ ਆਉਂਦੇ ਆਪਣੇ।
ਵੀਰੇ ਜਿਹੜੇ
ਯਾਰ ਲੋੜ ਇਹਨਾਂ ਦਾ ਦੁੱਖ ਦਾ ਇਹਨਾਂ ਕੋਈ ਹੈ ਹੀ ਨਹੀਂ ਯਾਰ, ਐਨੇ ਰੱਬ ਦਾ ਜਾਫਾ ਮਾਰ ਕੇ ਤਾਂ ਨਿੰਦੀ ਹੈ ਯਾਰ।
ਜਿਹੜਾ ਆ ਕੇ ਨਾ ਗਾਨੀਆਂ ਵੱਧਣੀਆਂ ਜਾਂ ਪਾ ਕੇ ਕਿਸੇ ਵਪਾਰੀ ਕੋਲ ਤਗੜੇ ਕੋਲ ਖੜੇ ਹੁਣ ਤਾਂ 8-8 9-9 ਹਜ਼ਾਰ ਰੁਪਇਆ ਲਾਉਣਾ।
ਐ ਤਾਂ ਯਾਰ ਹੁਣ ਮੰਮੇ ਨੇ ਪਾਏ ਹੋਏ ਨੇ, ਐਨੇ ਲੁੱਟ ਵੀ ਹੈ ਨਹੀਂ ਯਾਰ ਨਹੀਂ ਸ਼ੇਰਾ।
8-8 10-10। ਦੇਖ ਜਿਹੜੀ ਹੈਗੀ ਖਰਚੇ ਦੀ ਗੱਲ, ਲਿਖਾਈ ਦੀ ਗੱਲ, ਜੇ ਜਾਂ ਖਰਚਾ ਤੁਹਾਨੂੰ ਪੈਣਾ, ਅਸੀਂ ਵੀ 5-6 ਹਜ਼ਾਰ ਰੁਪਇਆ ਖਰਚ ਕੇ ਉਹ ਆਏ ਵੇ ਆ।
ਹੁਣ ਤੂੰ ਕਹਿੰਦਾ ਕੀ?
ਠੀਕ ਹੈ ਜੀ, ਜੇ ਜੀ ਬਾਕੀ ਤੁਹਾਨੂੰ ਪੈਣੀ ਆ ਉਹ ਜੀ ਸਾਨੂੰ।
ਦੱਸ ਯਾਰ ਇੱਕ ਗੱਲ ਉਹਦਾ ਚੱਲ ਖਰਚਾ ਸਹੀ ਇਹਨਾਂ ਵੀ ਪੁੱਛਦੇ ਨਹੀਂ ਤੂੰ ਯਾਰ।
ਖਰਚਾ ਤਾਂ ਬਰਾਬਰ ਬਰਾਬਰ। 7,500 ਨੂੰ ਬੱਚੇ ਲੈ ਜਾ। ਆਪਾਂ ਰੇਟ ਐ ਨਹੀਂ ਕਹਿੰਦੇ ਵੀ ਬੱਚੇ ਬਾਅਦ ਚ ਕੱਢ ਲਏ ਜੀ, ਪਹਿਲਾਂ ਕੱਢ ਲਏ, ਆਹ ਲੈ ਜਾਓ, ਉਹ ਲੈ ਜਾਓ ਜਿਹੜਾ।
ਇਹਨਾਂ ਦਾ ਦੋ ਦੀ ਗਾਹਕੀ ਹੈ, ਚਲੋ ਦੋ ਉਹਨਾਂ ਨਾਲ ਹੋਰ ਪਾਈ ਦੀ।
ਬਾ ਚਾਚਾ ਯਾਰ ਚਾਹੇ
ਯਾਰ ਐ ਕਰ ਯਾਰ ਜੀ, ਉਹ ਚਾਰੇ ਦਾ 5.5 ਨੂੰ ਯਾਰ।
ਕੌਣ ਦੰਦਾ ਚਾਚਾ?
ਜਿਹੜੇ ਤੇਰੇ ਚੋਂ ਚਾਰ ਪਹਿਲਾਂ ਕੱਢੇ ਸੀਗੇ, 5.5 ਨੂੰ ਪਾ ਦੇ ਉਹ ਬੱਕਰੀ।
ਨਹੀਂ ਬੈਠਾ ਭਾਈ, ਸਾਰਾ ਸਾਰਾ ਸੂਆ ਚੰਗਾ ਕੇ ਕਿਆ।
ਉਹ ਐਂ ਤਾਂ ਫਿਰ ਦੁੱਧ ਵੀ ਕੀ ਬਣਦੇ ਨੇ, ਉਹ ਤਾਂ ਬਣਦੇ ਵੀ ਨਹੀਂ ਹੈਗੇ ਯਾਰ।
ਫਿਰ ਦੁੱਧ ਦਾ ਮੁੱਲ ਦਾ ਮੋੜੇ ਛੇਲੂ ਦਾ ਸੜਿਆ ਜਾਂ ਬੱਚਾ ਲੀਟ ਦਿੰਨੇ ਆ, ਜਾਲੇ ਵੀ ਅਗਲਾ ਆਪ ਹਿਸਾਬ ਕਰਦਾ।
ਨਾ ਹੁਣ ਤੂੰ ਕੀ ਕਹਿਣਾ ਯਾਰ?
ਟੁੱਟ ਕੇ ਜੁੜਿਆ, ਮਾੜੀ ਨਿਗਾਹ ਮਾਰ ਲਈ ਮਾੜਾ ਜਿਹਾ ਕਿ ਵੀ ਪਤਾ ਨਹੀਂ ਲੱਗਦਾ ਹੈਗਾ।
ਕਿਵੇਂ ਕੀ ਹੋਗਾ?
ਉਹਦਾ ਗਿੱਟਾ ਟੁੱਟ ਕੇ ਜੁੜਿਆ। ਤੂੰ ਦੱਸ ਦੇ ਸਾਰਾ ਕੁਝ ਛੱਡ ਦੇ। ਇੱਕੋ ਹੀ ਗੱਲ ਕਹਦੇ ਜਾਂ ਤੇਰੇ
ਕਿਆ ਮੰਗ ਲਿਆ? 7500 ਰੁਪਏ ਮੰਗ ਲਿਆ।
ਮੇਰੇ ਪੈਸੇ ਥੋੜੇ ਨੇ ਕਿਤੇ।
ਦੱਸ ਕਿਆ ਮੰਗ ਲਿਆ ਉੱਤੇ ਚਾਚਾ?
ਨਾ ਹੁਣ ਕੀ ਕਰ ਤੈਨੂੰ ਕੀ ਕਹੀਏ ਹੁਣ ਯਾਰ?
7.5 ਕਿਆ ਜ਼ਿਆਦਾ ਮੰਗ ਲਿਆ? ਲੈ ਕਿਸੇ ਬੰਦੇ ਨੂੰ ਪੁੱਛ ਲੈ, ਅਣਜਾਣ ਤੇ ਅਣਜਾਣ ਨੂੰ ਪੁੱਛ ਲੈ। ਵੀਰੇ 100 ਦੋ।
ਉਹ ਨਹੀਂ, ਮੈਂ ਕਿਹਾ ਯਾਰ ਲੈ।
ਮਹਿੰਗੇ ਲਾ।
ਉਹ ਮਹਿੰਗੇ ਕਿੱਥੋਂ ਦੇ ਯਾਰ?
ਦੇ ਕੋਈ ਗੱਲ ਨਹੀਂ, ਮਹਿੰਗੇ।
ਇੱਧਰ ਉਹ ਲਿਖਾਈ ਯਾਰ ਕੀ ਹੋਇਆ, ਹਾਂਜੀ ਹੋਈ ਯਾਰ।
ਲਿਖਾਈ ਇਹ ਕਰਾਉਂਦਾ ਪੁੱਛ ਲੈ ਸਾਡੇ।
ਕਿਆ ਦੇ ਭਾਈ ਦੇ ਦੂ ਕੋਈ 6.5 ਚ ਬੱਚੇ?
ਤੇ ਤੁਹਾਡੀ ਮਰਜ਼ੀ ਆ ਵੀ ਯਾਰ ਫਿਰ
ਨਹੀਂ ਨਹੀਂ ਵੀਰੇ ਯਾਰ, ਅਸੀਂ ਵੀ ਦੇਖ ਕੇ ਲੈਣੇ ਆ।
ਉਹ ਦੇਖ ਕੇ ਇੰਨੀ ਲੁੱਟ ਬਾਈ ਨਹੀਂ ਬਾਈ, ਇੰਨੀ ਲੁੱਟ ਨਹੀਂ ਹੈਗੀ ਯਾਰ।
ਦੇਖ ਕੇ ਲਊਂਗੇ।
ਨਹੀਂ ਨਹੀਂ, ਆ
ਹੁਣ ਯਾਰ ਵੱਡੇ ਲੈਣੇ ਨਹੀਂ ਨੇ।
ਪਾਲਾ ਫਿਰ।
ਨਹੀਂ ਨਹੀਂ, ਨਹੀਂ ਨਹੀਂ, ਦੋ ਛੋਟੇ ਆ।
ਤਿੰਨ ਬੱਚੇ ਤਾਂ ਉਹੀ ਆ।
ਉਹ ਕਿਤੇ ਕਿੰਨਾ ਉਹ ਰੰਗ ਨਹੀਂ ਵੀਰੇ ਤੁਹਾਨੂੰ।
ਇਹਦਾ ਵੀ ਬੜਾ।
ਉਹ ਹੱਦਾ ਕੰਮ ਖਰਾਬ ਕਰ ਦੇਣੇ ਕਰਾ ਦੇਣੇ ਯਾਰ। ਤੇ ਕਿਸ ਹਿਸਾਬ ਨਾਲ ਦੇ ਫਿਰ ਉਹਨਾਂ ਨੂੰ।
ਸੱਤ ਨੂੰ ਲੈ ਜਾ ਜਾ, ਹੋਰ ਦੱਸ ਹੁਣ ਤੈਨੂੰ ਕਿਆ ਦੇ ਦੀ?
ਪਹਿਲਾਂ ਯਾਰ ਸੱਤ ਨੇ ਉਹੀ ਗੱਲਾਂ ਤੇ ਕਹੀ ਜਾਂਦਾ ਯਾਰ ਨਾ।
ਇਹ ਤਾਂ ਉੱਥੇ ਹੀ ਗੱਲ ਹੋ ਗਈ ਫਿਰ, ਉਹਦਾ ਕੀ ਫਾਇਦਾ?
ਸ਼ਰਾਬ ਪੈਂਦੀ ਪੈ ਤੇਰਾ ਵੀ ਹੋ ਜਾਣਾ ਤੂੰ ਯਾਰ।
ਤਾਂ ਮੇਰੇ ਪਰ ਵੀ ਪੈਣੀ ਆ, ਬਾਈਆਂ ਪਰ ਵੀ ਪੈਣੀ ਆ। ਇਹਨਾਂ ਦੀ ਘਰ ਦੀ ਗੱਡੀ ਹੋਊਗੀ, ਮੇਰੀ ਕਿਰਾਏ ਦੀ ਆ।
ਸਾਡੀ ਘਰ ਦੀ ਕਿਤੇ ਆਟਾ ਵੀ ਆਈ ਜੀ ਕੰਮ।
ਅਸੀਂ ਉਰੇ ਕਿਰਾਏ ਤੇ ਕਰਨੀ ਆ।
ਕਿਹੜੀ ਜਗ੍ਹਾ ਜਾਣਾ ਜੀ?
ਅਸੀਂ ਜਾਣਾ ਤਾਂ ਉੱਧਰ ਹੀ ਆ, ਤੇਰੇ ਕੰਨੀ ਇਲਾਕੇ ਕੰਨੀ।
ਫਤਿਹਗੜ੍ਹ ਸਾਹਿਬ ਜਾਣਾ।
ਫੇ ਫਤਿਹਗੜ੍ਹ ਸਾਹਿਬ ਛੱਡ ਦੂੰਗੇ ਛੇਲੇ, ਹੋਰ ਦੱਸ।
ਨਹੀਂ ਨਹੀਂ,
ਕਿਹੜੇ ਪਿੰਡ ਛੱਡਣੇ ਆ ਦੱਸ।
ਚੱਲ ਕੋਈ ਨਾ, ਤੂੰ ਉਹ ਕਾਹਨੂੰ ਚੱਕਰਾਂ 'ਚ ਪੈਣਾ ਕਿ ਨਹੀਂ?
ਫਿਰ ਹੋਰ ਦੱਸ।
ਦੱਸ ਯਾਰ ਸਹੀ ਇੱਕ ਯਾਰ, ਦੱਸ ਕਿੰਨੇ ਦੇਣੇ ਯਾਰ?
ਉਹ ਵੇਚ ਲਾ ਭਰਾਵਾ, ਬੌਣੀ ਦਾ ਟਾਈਮ।
7000 ਨੂੰ। ਫਿਰ ਤੂੰ ਦੱਸ ਦੇ ਚਾਚਾ ਯਾਰ, ਤੇਰੇ ਦੱਸੇ।
ਪੈਰ ਕਰ। ਤੂੰ ਹਟ ਜਾ ਯਾਰ, ਤੂੰ ਮੇਰੀ ਗੱਲ ਮੰਨਣੀ ਨਹੀਂ ਯਾਰ। ਇੱਕ ਮਿੰਟ ਹਟ ਜਾ।
ਉੱਥੇ ਨਹੀਂ ਮੰਨਣੀ ਹੈ ਜੇ ਮੈਂ ਉੱਥੇ ਫਿਰ।
ਜੇ ਮਰੀ ਭਕਾਈ ਕਰਾ ਕੇ ਤੂੰ ਖੱਬਾ ਕਿਸੇ ਹੋਰ ਦੇ ਮੇਰਾ ਮਾਤਾ ਹਿੰਮਤ ਲਾਵਾਂ।
28,000 ਦੇ ਬਣਾਉਂਦਾ ਇਹ। ਸੱਤ ਚੌਕ 28 ਹੈ।
ਕੁਛ ਕੁਛ ਦਾ ਘਾਟ ਹੀ ਬੱਚੋ ਯਾਰ, 28 ਤੋਂ ਕੁਛ ਦਾ ਘਾਟ।
ਵੀਰੇ ਪਾ ਵੀ ਛੋਟੇ ਲੈ ਦੋ ਹੁਣ ਯਾਰ।
ਛੋਟੇ ਕਿੱਥੇ ਯਾਰ ਇਹ?
ਛੋਟੇ ਪਾ ਆ ਤਾਂ ਹੁਣ ਛੋਟਾ ਪਾ।
ਹੁੰਨੇ ਆ ਛੇਲੇ ਹੋਰ।
ਨਾ ਤੂੰ ਘੱਟ ਵੀ ਮਾੜਾ ਮੋਟਾ ਘਾਟ।
ਉਹ ਅਸਲੀ ਹੈਗੇ ਆ।
ਉਹ ਪਹਿਲਾਂ ਵਾਲਾ
ਐ ਕਰ ਟੌਪ ਦਾ ਉਹਦਾ ਕੱਢ ਲੈ, ਤੂੰ ਮਾੜਾ ਪਾ ਦੇ ਹੋਰ।
ਐ ਕਰ।
ਉਹਦੀਆਂ ਲੱਤਾਂ ਵੀ ਵਿੰਗੀਆਂ।
ਤੂੰ ਮਾੜਾ ਕੱਢ ਯਾਰ, ਮਾੜਾ ਕੱਢ ਦੇ ਯਾਰ, ਮਾੜਾ ਕੱਢ ਦੇ।
ਟੌਪ ਦਾ।
ਤੁਸੀਂ ਕੱਢੋ, ਮੈਨੂੰ ਤਾਂ ਸਾਰੇ ਚੰਗੇ ਲੱਗਦੇ ਆ, ਮੈਨੂੰ ਤਾਂ ਆ ਵੀ ਚੰਗਾ ਲੱਗਦਾ ਹੈ।
ਉਹ ਤੂੰ ਉਹ ਵੇਚ ਲੈ।
ਇੱਕ ਨਿਆਣਾ ਮਾੜਾ ਹੋਵੇ।
ਉਹ ਵੇਚ ਲੈ, ਕਾਹਨੂੰ ਬੋਣੀ ਖਰਾਬ ਕਰਦਾ ਯਾਰ।
ਵੇਚ ਨਾ ਲਿਆ, ਵੇਚ।
ਬੋਲ।
ਲੈ ਕਿਸੇ ਤਰੀਕੇ ਨਾਲ ਲੈ ਚਾਚਾ।
ਤੂੰ ਕਿਵੇਂ ਕਹਿੰਦਾ ਤੂੰ ਯਾਰ?
ਸੱਤ ਨੂੰ।
ਤੂੰ ਤਾਂ ਉੱਥੇ ਹੀ ਖੜਾ ਜੱਦਾ ਸੱਤ ਨੂੰ, ਸੱਤ ਨੂੰ ਦਾ।
5.5 ਲਾਇਆ ਸਾਡਾ।
ਫਿਰ ਫਾਇਦਾ ਕੀ ਆ?
ਨਾ 5.5 ਲਾਇਆ ਪਹਿਲਾਂ।
6000 ਰੁਪਏ।
6 ਤਾਂ ਫਿਰ
ਉਹ ਤਾਂ ਅਸੀਂ ਭੱਜ ਗਏ ਤੇ 6 ਨੂੰ 6 ਤੇ ਭੱਜ ਗਏ।
ਸਾਢੇ ਛੇ ਲਾਤਾ।
6 ਲਾਇਆ।
ਇਹ ਭੱਜ ਗਏ।
ਅਸੀਂ ਭੱਜ ਗਏ।
ਇਹ ਭੱਜ ਗਏ ਸੀ।
ਨਹੀਂ, ਅਸੀਂ ਨਹੀਂ ਭੱਜੇ।
ਹੁਣ ਗੱਲ ਸੁਣ ਮੇਰੀ। ਹੁਣ ਮੈਂ ਭੱਜ ਕੇ ਮੁੜਿਆ, ਮੈਂ ਉਹਦੇ ਤੇ ਸਵਾਦ ਨਹੀਂ ਹੁਣ
ਉਹ ਗੱਲ ਤਾਂ ਸੁਣ ਲੈ। ਚੱਲ ਅਸੀਂ 6 ਤੋਂ ਨਹੀਂ ਭੱਜੇ।
ਯਾਰ ਤਾਂ ਯਾਰ ਤੂੰ ਛੱਡ ਯਾਰ ਸਾਰੇ ਗੱਲਾਂ ਯਾਰ।
ਮੈਂ ਉਹਦਾ ਕਿਆ
ਇਹ ਜੇ ਹੁਣ ਤੋਂ ਮੈਂ ਭੱਜੀ ਜਾਣ ਯਾਰ, ਕੋਈ ਚੱਕਰ ਨਹੀਂ। ਤੇਰੇ ਰੁਕ ਜਾਂਦੇ, ਇਹਨਾਂ ਨੂੰ ਹੋਰ ਮਾਲ ਨਹੀਂ ਮਿਲ ਜੂ। ਲੈ ਪੂਰੇ ਸੀਨ ਨੂੰ ਮੇਮਣੇ ਵੇਚ ਯਾਰ।
ਤੇਰਾ 24,000 ਰੁਪਇਆ ਬਣ ਗਿਆ ਕੋਈ।
ਨਾ ਜੀ।
ਹਾਂ ਠੀਕ ਆ, ਹੁਣ ਤੂੰ 28 ਕਹਿਣਾ 4000 ਦਾ ਹੀ ਫਰਕ ਆ, ਕੋਈ ਨਹੀਂ ਹੈਗਾ।
ਜਾ ਕਹਿ ਤਾ
ਘੱਟ ਲੈ ਜਾ ਚਾਚਾ।
ਕਿੰਨੇ?
200 ਘੱਟ ਲੈ ਜਾ।
ਹੁਣ ਨਾ ਅੰਕਲ ਪਾਈ ਕੁਛ ਬਸ।
7000।
24,000 ਦੇ ਮੇਮਣੇ ਲੈ ਜਾਂਦੇ।
24,000 ਤੇਰੇ ਮੈਂ ਕੱਪ ਯਾਰ।
ਨਹੀਂ, ਫਿਰ ਰਹਿਣ ਦੇ ਵੀਰੇ।
ਖੜ ਜਾ ਮਾੜਾ ਇੱਕ ਮਿੰਟ।
ਨਹੀਂ ਅੰਕਲ, ਹੁਣ ਨਾ।
ਉਹ ਕੋਈ ਨਹੀਂ, ਮੈਂ ਲੈ ਯਾਰ 1000 ਰੁਪਇਆ ਰਾਹ ਫੜ ਜਾ।
ਗੱਲ ਨਹੀਂ ਹੁੰਦੀ।
ਪੂਰਾ 25 ਵਾਲੇ ਮੈਂ ਹੋ ਗਏ, ਛੱਡ ਦੇ ਓਏ। ਅਰੇ ਅਰੇ ਛੱਡ ਦੇ, ਛੱਡ ਦੇ, ਛੱਡ ਦੇ।
ਚਾਚਾ ਨਹੀਂ। ਨਹੀਂ।
ਛੱਡ ਦੇ। ਨਾ ਨਹੀਂ, ਸਵਾਦ ਹੀ ਵਾ।
ਲਿਆ ਕਰ।
ਛੱਡ ਦੇ, ਸਵਾਦ ਆ। ਛੱਡ ਦੇ, ਛੱਡ ਦੇ ਭੈਣ ਦੀ। ਨਾ ਨਾ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਉਹਦੇ ਉੱਤੇ।
ਉਹ ਪੱਠਾ ਕਿੰਨੀਆਂ ਬਾਹਰ ਕੱਢ ਦੋ।
ਕੋਈ ਪੱਟ ਨਹੀਂ ਵੀਰੇ, ਦੋ ਬੱਕਰੀਆਂ।
ਹਾਂ, ਹੁਣ ਕਿਵੇਂ ਕਰੀਏ?
ਨਹੀਂ ਬਸ ਹੁਣ ਇਹਦਾ ਤੇਰੇ ਆਖਰੀ ਸੱਟ ਤਾਂ
ਤੈਂ 1000 ਪਾਤਾ ਸੀ, ਬੋਲੇ।
ਜਾਂ ਮੈਂ ਤਾਂ ਹੁਣ ਦੇ ਦੇ।
ਯਾਰ ਕਿਆ 250 250 ਰੁਪਇਆ ਬੱਚੇ ਮਗਰ ਪਿਆ।
ਉਹ ਪਾ ਦੇ, ਪਾ ਦੇ, ਦੇ ਦੇ, ਦੁਕਾਨ ਨੂੰ ਮੋੜਨ ਦੇ ਦੇ ਤੇ ਹੌਲੀ ਬਚੂਗਾ, ਦੂਜੇ ਬਚੂ ਤੇਰੇ।
ਉਹ ਦੂਏ ਦਾ ਵੇਚਣਗੇ ਦਾ ਰੇਟ।
ਦੇ ਦੇ ਪੈਸੇ, ਦੇ ਦੋ ਪੈਸੇ ਵੀ। ਉਹ ਕੋਈ ਨਹੀਂ, ਖੜ ਜਾ, ਵਿਕ ਜਾਣਗੇ। ਦੋ ਪੈਸੇ ਨੀ ਯਾਰ, ਮਾਨੀ ਗੱਲ ਮੰਨ ਲੈ ਪੁੱਤ।
ਚਾਚਾ ਘੱਟ।
ਮੰਨ ਲੈ, ਮੰਨ ਲੈ, ਮੰਨ ਲੈ ਬਸ।
7000।
ਉਹ ਕੋਈ ਨਹੀਂ।
ਉਹ ਠੀਕ ਆ, ਹੁਣ ਅਸੀਂ ਕਿਹਦੀ ਦੀ ਗੱਲ ਮੋੜੀ ਯਾਰ?
ਬਸ।
ਗੱਲ ਸੁਣ ਮੇਰੀ, ਦੇਖ 6500 ਨੂੰ ਲਿਜਾਣੇ ਲੈ ਜਾ, ਨਹੀਂ ਇੱਥੇ ਘੱਟ ਨਹੀਂ।
ਉਹ ਖੜਤਾ ਯਾਰ, ਤੂੰ ਕਹਿੰਦਾ ਮੈਨੂੰ ਹੱਡੀਆਂ ਲక్ష్ਮੀ ਯਾਰ। ਦੇ ਪੈਸੇ ਬਈ, ਇਹਨੂੰ ਪੈਸੇ ਦੋ।
6.5 ਤੇ ਘੱਟ ਨਹੀਂ।
ਨਾ, ਦੋ ਪੈਸੇ।
26,000 ਦੇ ਬੱਚੇ ਦੇਣੇ ਆ ਜੀ ਇਹ, ਸਾਢੇ ਛੇ।
ਨਾ ਨਾ।
ਫਿਰ 1000 ਰੁਪਇਆ ਹੋਰ ਬਾਹਰ ਦੇ।
ਉਹ ਨਹੀਂ ਮਿਲਣਾ ਵੀਰੇ, ਤਾਂ ਫਿਰ ਇੰਨੇ ਦੀ ਗਾਹਕ ਨਹੀਂ।
ਹਜ਼ਾਰ ਵੀ ਹਜ਼ਾਰ ਦੇ ਛੱਡ ਦੇ ਉਹਨੇ।
ਹਜ਼ਾਰ ਦਾ ਨਹੀਂ ਰੌਲਾ ਹੈ, ਆਪਾਂ 6.5 ਦੇ ਘੱਟ ਨਹੀਂ।
ਕਿੰਨੇ ਨੂੰ ਕਹਿੰਦਾ ਹੁਣ ਤੂੰ, ਕਿੰਨੇ ਨੂੰ?
1000 ਰੁਪਇਆ ਹੋਰ ਬਾਹਰ ਦਾ।
ਨਹੀਂ।
ਕਿਆ ਕਰ, ਇੱਕ ਮਿੰਟ ਖੜ ਜਾ ਯਾਰ, ਚਾਹੇ ਮੇਰੇ ਮਗਰੀ ਪੈ ਜਾਣਗੇ।
ਗੱਲ ਨਹੀਂ ਮੰਨਣੀ, ਬਾਈਆਂ ਨੇ ਆਪਣੀ ਲਿਖਾਈ।
ਉਹ ਖੜਤਾ ਯਾਰ, ਕੋਈ ਗੱਲ ਲਿਖੇਗਾ ਆਪਣਾ ਆਪਣੀ, ਮੈਂ ਤਾਂ ਨਹੀਂ ਸਹੀ ਕਰਾਉਣੀ।
ਤੈਨੂੰ
ਜਾਂ ਤੈਨੂੰ 500 ਰੁਪਏ ਹੋਰ ਪਾਤਾ ਯਾਰ, ਲਿਖ ਲਾ ਰੁਪਏ, ਗਿਣ ਲਾ ਰੁਪਏ।
ਚਾਚਾ ਯਾਰ ਕਿਆ
ਹੈਂ?
ਹੁਣ ਨਾ, ਹੁਣ ਤਾਂ ਤੇਰੀ
ਬਸ ਯਾਰ।
1000 ਰੁਪਏ ਤੈਨੂੰ
ਬਸ ਯਾਰ, ਹੁਣ ਬਸ ਮੈਂ ਪਾਏਗਾ।
ਉਹ ਤੇਰੀ ਮਰਜ਼ੀ।
ਪਤਾ ਨਹੀਂ ਹੋਇਆ ਹੈਗਾ ਤੜਕੇ ਦਾ।
ਆਪਾਂ ਨੂੰ ਤਾਂ ਉੱਥੇ ਹੀ ਪੈ ਜਾਣੇ।
ਤਾਂ ਪੈ ਜਾਣਗੇ ਬਸ ਤਾਂ ਪਾ ਗਿਣ ਲਾ ਰੁਪਏ।
6.5।
ਉਹ 500 ਰੁਪਏ ਹੋਰ ਪਾਤਾ ਹੁਣ।
ਰਹਿਣ ਦੇ, ਆ ਜਾ ਹੁਣ ਹੁਣ।
ਬਸ ਹੁਣ ਨਹੀਂ ਛੱਡ ਜੀ।
ਮਿੱਟੀ ਦੇ ਆ ਕਹਾਂ।
ਚਲੋ ਤੁਹਾਡੀ
ਰਹਿਣ ਦੇ, ਉਹ ਛਿੱਲ ਪਰਲਾ।
ਬਾਪੀ ਤੇਰਾ ਮਨ ਬਣਾ ਕੇ ਤੋਰੀ ਸਿੰਘ ਅਲਾ ਫੜ। ਕਿੰਨੇ ਤੂੰ ਕਿੰਨੇ ਮੰਗੇ ਦੀ, ਕਿੰਨੇ ਮੰਗੇ ਦੀ?
17 ਮੰਗਿਆ ਜੀ।
17 ਬਾਹਲਾ ਯਾਰ।
ਬਾਲਾ ਘੱਟ ਦੇ ਦੇ ਚਾਚਾ, ਪਹਿਲਾਂ ਤਾਂ 20 ਮੰਗਦੇ ਤੇ ਤਿੰਨ ਤਾਂ ਮੈਂ ਆਪਣੇ ਆਪੇ ਟੁੱਟ ਗਿਆ ਬਿਨਾਂ।
ਲੈ ਫੜ। 10,000 ਦੇ।
ਇਹ ਤੇ ਵੱਧ ਤਾਂ ਲੱਗੇ ਹੋਏ ਆ।
ਕਿੰਨੇ ਲੱਗੇ ਨੇ?
ਕਿੰਨੇ ਲੱਗੇ ਆ?
ਸੱਚੀ ਗੱਲ ਦੱਸੀ, ਕਿੰਨੇ ਲੱਗੇ ਨੇ ਇਮਾਨਦਾਰ ਦੇ?
ਵੱਧ ਲੱਗੇ ਹੋਏ ਆ।
ਦੱਸ, ਦੱਸੀ ਕਾ, ਦੱਸੀ ਕਾ।
ਚਾਚਾ ਉਹ ਭਾਨੂੰ ਪੰਦੇ ਦੇਣੇ ਨਹੀਂ 12,000।
ਉਹ ਖੜਤਾ ਯਾਰ ਤੂੰ।
ਕਾਲੇ ਨੇ ਲਾਇਆ, ਦੰਦਰਾਲੇ ਵਾਲੇ ਨੇ 7 6 7 ਬੱਚੇ।
ਕਿੰਨੇ ਕਿੰਨੇ?
12 12,000 ਨੂੰ ਪਾਏ ਤੇ ਇਹ ਆਪਾਂ ਨੇ
ਇਹਦਾ ਕਿੰਨਾ ਕੱਲਾ ਵਿਚਾਰਾ ਇੱਕ ਲੈਣਾ ਯਾਰ।
ਨਾ ਲੈ ਜਾ, ਇੱਕ ਲੈ ਜਾ, ਕੋਈ ਚੱਕਰ ਨਹੀਂ।
ਰੇਟ ਬੋਲ ਫਿਰ, ਇਹਨੂੰ ਬੰਦ ਕਰ ਦੇ 2 ਮਿੰਟ।
ਦੱਸ ਚਾਚਾ।
ਦੱਸ ਕੇ ਕਿੰਨੇ ਦਾ ਕਹਿੰਦਾ ਤੂੰ? ਸਹੀ ਗੱਲ ਹੈ।
12,500 ਰੁਪਏ ਦਾ ਬੰਦੇ ਦੰਦੇ ਤੇ।
ਉਹ ਹੱਥ ਕਰ ਯਾਰ, ਸਾਡੇ ਬਾਰਾਂ ਦਿੰਦੇ ਨਹੀਂ। ਝੂਠਾ ਵੱਢੀ ਤੇਰੇ ਤੇਰੇ ਪੱਗ ਬੰਨੀ ਹੋਈ ਐ।
12 ਦਿੱਤਾ ਪਰ 12,000 ਰੁਪਏ ਕਾਲੇ ਉਹਨੀ ਦੰਦਰਾਲੇ ਵਾਲੇ ਲਾਉਂਦੇ ਤੇ।
ਤੇਰੇ ਪੱਗ ਬੰਨੀ ਐ, ਝੂਠ ਨਾ ਵੱਢੀ।
ਉਹ ਕਾਲੇ ਨੂੰ
ਉਹ ਖੜ ਜਾ, ਉਹ ਕਾਲੇ ਨੂੰ ਕਿਉਂ ਪੁੱਛਣਾ ਯਾਰ? ਹੁਣ ਕਾਲੇ ਨੂੰ ਤੈਨੂੰ ਭਰੋਸਾ ਮੈਨੂੰ ਯਾਰ।
ਮੇਰੇ ਤੇ ਭਰੋਸਾ ਨਾ ਕਰ, ਕਾਲੇ ਨੂੰ ਪੁੱਛ ਲਾ।
ਤੇਰੇ ਭਰੋਸਾ ਮੈਨੂੰ ਫੜ, ਇਹਨੂੰ ਬੰਦ ਕਰ ਯਾਰ, ਭੈਣ ਦੀ।
ਇੱਕ ਮਿੰਟ, ਫੋਨ ਸੁਣ।
ਨਾ ਨਾ, ਤੂੰ ਪਰਾਂ।
ਠੀਕ ਹੈ।
ਹੈ।
ਚਾਚਾ ਘਾਟਾ, ਬੱਚਾ ਵੀ ਚੰਗਾ, ਸਿੰਗਾਂ ਦੇ ਹੇਠ ਤੇ ਨਾ ਆ।
ਇਹਦਾ ਮੈਂ ਆਪੇ ਕਰਾ ਦੂੰ, ਆਪੇ ਕਰਾ ਦੂੰ। ਤੂੰ ਆਪੇ ਕਰਾ ਦੂੰ ਮੈਂ, ਆਪੇ ਕਰਾ ਦੂੰਗਾ, ਇਹਦਾ ਮੈਂ ਲੋੜ ਕੋਈ ਦੱਸ ਯਾਰ। ਇਹ ਨਹੀਂ ਮੈਂ ਹੁੰਦਾ ਸਭ ਫੋਨ ਬਲਾ ਹੁੰਦਾ ਕਰਾ।
ਲਵਲੀ ਸੁਣੀ ਯਾਰ।
ਦੱਸੀ ਬਾਈ ਆ ਯਾਰ, ਮੇਰੀ ਇੱਕ ਮਿੰਟ ਖੜ ਜਾ, ਦੱਸੀ ਕਰਾਂ, ਦੱਸੀ ਕਰਾਂ।
ਮੰਗਿਆ 16.5 ਦਾ ਲੈ ਜਾ।
ਤੈਨੂੰ ਗੱਲ ਇੱਕੋ ਹੀ ਕਹੂੰਗਾ ਹੁਣ ਇਹਦੇ ਵਾਸਤੇ ਕਹਿੰਦਾ ਵੀ ਕਰਦਾ।
ਕਰਦੇ ਪੱਕੀ ਜੀ ਗੱਲ।
ਮੈਂ 13 ਲਾਇਆ ਸੀ ਨਾ।
ਆਹੋ।
ਜਾਂ 14 ਦਾ ਵੇਚਤਾ ਹੋਏ ਰੱਖ।
ਦੇ ਦੇ, ਉਹ ਦੇ ਦੇ, ਠੀਕ ਆ, ਪਾਲਣ ਵਾਲਾ।
ਇਹ ਭੈਣ ਦੀ ਸਾਪੇ ਮਾ ਯਾਰ, ਭੈਣ ਚੋਦ ਯਾਰ।
ਆ ਦੇ ਦੇ। ਘਰ ਵਾਲੀ ਦਾ ਫੋਨ ਆਉਂਦਾ ਹੋਊਗਾ।
ਨਾ ਨਾ।
ਹਾਂ, ਬਾਹਰ ਵਾਲੀ ਦਾ। ਅੱਛਾ। ਦੇਖ ਲੈ ਕਿਹਦਾ ਆਉਂਦਾ।
ਲਿਖਾਈ ਲਖੂਈ।
ਲਿਖਾਈ ਦਾ ਵੀ ਤੁਹਾਡਾ ਆਪਣੀ ਆਪਣੀ।
ਇੱਕ।
ਇਹ ਸਹੀ ਅੱਡਾ ਹੈ। ਉਰੇ ਆ, ਪੈਸੇ ਲੈਣੇ ਕਿ ਨਾ ਪੱਕ ਜਾ 10।
ਹਾਂ।
11।
ਨਾ ਨਾ।
12।
ਬੜਾ।
ਫੇਰ ਕਰੀ ਹੁਣ ਭਾਜੀ ਉਹ ਕਰਨ ਲੱਗ ਗਿਆ ਤੂੰ।
ਉਹਨੂੰ ਬੰਦ ਕਰ ਦੇ ਬਾਈ, ਆਦੇ ਚੜਦੇ ਆਇਆ, ਹੋਰ ਸੌਦਾ ਕਰੀਏ।
ਭੈਣ ਦਾ ਖੜਾ।
ਤੂੰ ਚਾਰਾਂ ਦਾ ਦੱਸ ਯਾਰ।
ਚਾਰਾਂ ਦਾ 40 ਮੰਗਿਆ।
ਲੈ ਦੱਸ।
5-500 ਹੋਰ ਘੱਟ।
ਗੱਲ ਦੇਣ ਲੈਣ ਵਾਲੀ ਕਰ।
ਕੱਲੇ ਕੱਲੇ ਮਗਰ।
ਕੱਲੇ ਕੱਲੇ ਦਾ ਨਹੀਂ ਕਰਨਾ ਯਾਰ, ਇਕੱਠਿਆਂ ਦਾ ਕਰ।
5 5।
ਤੇਰਾ ਚਾਹੇ 12 ਦਾ ਹੈ, ਤੇਰਾ ਚਾਹੇ 5 ਦਾ ਹੈ, ਤੇਰਾ ਚਾਹੇ 50 ਦਾ ਆ।
ਆ ਫਾਲੇ ਫਾਲੀ।
ਫੜਦੇ ਆ।
ਠੀਕ ਹੈ ਨਾ, ਹੁਣ ਗੱਲ ਵੇਚਣ ਵਾਲੀ ਕਰ।
20,000 ਰੁਪਇਆ ਲਾਇਆ।
ਆ ਫੜ ਫੜ, ਆ ਬੱਕਰੇ ਛੱਡ ਦੇ, ਕੋਈ ਨਹੀਂ, ਫੜ ਲਾਂਗੇ ਤਾਂ।
ਨਹੀਂ ਵੀਰੇ।
ਨਹੀਂ, ਫਾਲਾ ਫਾਲਾ ਬਾਈ।
ਵੱਟ ਜਣੇ ਆ ਵਿੱਚ ਛੋਟੇ ਵੀ।
20,000 ਰੁਪਏ ਦੀ ਸਾਈ ਮੰਨ ਲੈ, ਪੱਕਾ ਮੁੱਲ ਹੈ।
ਬੱਚੇ ਵੀ ਚੰਗੇ।
ਤੇਰੇ ਬੱਚਿਆਂ ਕਰਕੇ ਵਧੀਆ ਮੁੱਲ ਲਾਇਆ।
ਮੈਂ ਮੰਨਦਾ ਇਹ ਬੱਚਾ ਵੀ ਚੱਕ ਕੇ ਰੱਖ ਬਾਈ ਨੂੰ ਦਾ ਇਹੀ ਪੈਂਦਾ ਦਾ।
ਵੀ ਤੇਰੇ ਬੱਚੇ ਨੇ ਇਹ।
ਸਾਡੀ ਫੋਟੋ ਆ ਜੂ।
ਨਾ ਜੀ, ਲਓ ਜੀ, ਲਓ।
ਬੱਚਾ ਕੱਲਾ ਹੀ ਵੱਧ ਰੇਟ 'ਚ ਪੈਂਦਾ ਤਾ 12,000 ਦਾ ਕੱਲਾ ਹੀ ਪਾਉਂਦਾ ਤਾ।
ਇਹਨੇ ਵੀ ਗਾਹਾਂ ਖੱਟਣਾ ਕੁਛ।
ਮੈਂ ਕਹਿੰਦਾ ਵੀ ਸਾਰਾ ਕੁਝ ਛੱਡ ਕੇ ਦੇ ਰਹੇ ਆ ਆਪਾਂ, ਹੋਰ ਘੱਟ ਦੇ ਦੇ।
ਕਿੰਨੀ?
9.5 ਦੇ ਦੇ ਬਸ, ਦੇ ਦੇ। 38,000 ਰੁਪਇਆ ਦਾ।
ਕਿਹੜਾ?
ਤਾਂ ਪਹਿਲਾਂ ਹੀ ਕਹਤਾ, ਹੁਣ ਕੀ ਘਟਿਆ?
ਕਿਹੜਾ? ਕਿਹੜਾ ਕਿਹੜਾ?
ਹੁਣ ਤਾਂ ਤੂੰ ਕੁਛ ਘਟਿਆ ਨਹੀਂ।
3737 ਦੇ ਦੇ, ਹੋ ਸਕਦਾ ਹਜ਼ਾਰ ਹੋਰ।
ਨਾ।
37 ਦੇ ਹੁਣ ਇਹ ਤੋਂ
ਰੋਟੀ ਤੇ ਦੇ ਖਤਮ ਹੋ ਗਿਆ।
ਮੇਰੀ ਸੁਣਦਾ ਗੱਲ?
ਆ ਇੱਕ ਇੱਕ ਸਾਈਡ ਕਰ ਲਾ Nott ਇੱਕ।
ਮੇਰੀ ਸੁਣਦਾ ਗੱਲ? ਦੇਣੇ ਨੇ ਦੇਈ, ਨਹੀਂ ਦੇਣੇ ਜਮੀ ਨਾ ਦੇਈ। 30,500 ਦੇ ਦੇਈ।
ਹਾਂ, ਕਿੱਥੇ ਪੰਜੇ ਮੈਂ 5-500 ਕੱਲੇ ਕੱਲੇ ਮਗਰ ਘਟਦਾ, ਤੁਸੀਂ 100 100 ਪਾਉਂਦੇ ਕੱਲੇ।
ਤੇ ਸੌ ਸੌ ਹੀ ਪਊ। ਮੈਂ ਪਹਿਲੀ ਵਾਰ ਫੱਟੇ ਚੱਕ ਤੇ 30,000 ਲਾਤਾ ਤੈਨੂੰ। 20 ਨਹੀਂ ਲਾਇਆ, 25 ਨਹੀਂ ਲਾਇਆ।
ਫੱਟੇ ਕਾਹਨੂੰ ਚੱਕੇ ਆ? ਤਾਂ ਫੱਟੇ ਲੋਟੇ ਆ।
ਤੇਰੇ ਕਰਕੇ ਇਹ ਵੀ ਮੁੱਲ।
ਮੈਂ ਮੰਨਦਾ।
ਹੋਰ ਬੰਦਾ ਹੁੰਦਾ ਮੈਂ ਮੁੱਲ ਹੀ ਨਹੀਂ ਲਾਉਂਦਾ ਸੀ।
ਨਹੀਂ ਨਹੀਂ, ਹੋਰ ਹੁੰਦਾ ਆਪਾਂ ਵੱਧ ਮੰਗ ਲੈਂਦੇ।
ਰਾਜੂ ਕੀ ਦਵਾਈ ਜਾਨਾ?
ਲੈ 31,000 ਦੇ ਦੇ।
ਚਾਰ ਚਾਰ ਬੱਕਰੇ।
ਉਰੇ ਆ, ਇੱਕੋ ਹੀ ਦੱਸ ਦੇ।
37,000 ਰੁਪਇਆ ਹੁਣ।
37 ਕਿੰਨਾ ਹੁੰਦਾ ਹੈ?
30 ਕਾ 7।
ਨਾ, ਉੱਥੇ ਨਹੀਂ ਹੋਣੇ, ਥੱਲੇ ਆ ਜਾ।
ਪਤੰਦਰਾ ਤੈਨੂੰ ਤੈਨੂੰ ਇਕੱਠੇ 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 ਪੈਸੇ ਵੱਟ ਹੋਣੇ ਤੇਰੇ।
ਥੱਲੇ ਆ ਜਾਓ। ਇਹ
ਇੱਕ ਸੱਟ ਨਾ, ਇੱਕ ਸੱਟ ਨਹੀਂ, ਇੱਕ ਸੱਟ ਹੀ।
ਇੱਕ ਇਹਨਾਂ ਚ ਬੜਾ ਵੀ ਆ ਬਾਈ, ਇਹ ਤਾਂ
ਓਏ ਤਾਂ ਸਾਰਾ ਪਹਾੜ ਆ ਯਾਰ, ਬੜਾ ਛੋਟਾ ਬੜੀ ਤੇਰਾ। ਉਰੇ ਆ।
ਬਸ ਹੁਣ ਥਾਪੀ ਮਾਰ ਦੇ।
ਨਹੀਂ ਜਮੀ ਨਹੀਂ ਦੇਣੇ ਨਾ ਦੀ 32,000 ਦੇ ਹੋ ਗਏ। ਚੱਕ।
ਬਸ ਠੀਕ ਆ।
ਪੈਸੇ ਲੈ ਲੈ।
ਚੱਲ ਹੋ ਗਏ, ਆ ਫੜ।
8-8 ਹਜ਼ਾਰ ਨੂੰ ਖੜ ਜਾ ਬਾਬਾ, ਧੱਕਾ ਨਾ ਕਰੀ ਦੇਣਾ, ਧੱਕਾ ਨਹੀਂ ਕਿਸੇ ਨਾਲ ਕਰਨਾ। ਦੇਣੇ ਅਗਲਾ ਦੇਵੇ, ਨਹੀਂ ਦੇਣਾ ਜਮੀ ਨਾ ਦੇਵੇ।
ਇਹ ਤੋਤੇ ਨਾਲ ਬਾਕੀ ਛੋਟਾ ਮਾਰ।
ਓ ਓ ਦੇ ਦੇ। 8-8 ਹਜ਼ਾਰ ਲੱਗ ਗਿਆ ਨਾ ਤੇ।
ਜਿੰਨੀ ਇਹ ਤੰਗੀ ਕਰਦਾ
8-8 ਹਜ਼ਾਰ ਲੱਗ ਗਿਆ, ਮੇਰੀ ਬੋਣੀ ਹੋ ਜੂ।
ਵਧੀਆ ਲਾਤੇ।
ਮੈਂ ਕਹਿੰਦਾ ਬੌਣੀ ਕਰੂੰਗਾ।
ਉਹ ਵਧੀਆ ਲਾਤੇ ਪੈਸੇ ਕਾਕੇ ਦੇ।
ਸਾਢੇ 32 ਦੇ ਦਿੰਨੇ ਜਾ ਹੋ ਗਏ 33 ਦੇ ਬਸ ਜੇ ਤੂੰ ਘੱਟ ਹਟ, ਲੈ ਜਾ ਵੀ ਹੱਥ ਤੇ। ਖੁਸ਼ ਹੈ? ਤੇਰੀ ਗੇਮ ਤੋਂ ਥੱਲੇ ਗੇਮ ਚਲਾਤੀ।
ਬਸ ਠੀਕ ਆ।
ਹਾਂ, ਨੱਥ ਕਦੇ ਦੇ ਪਾਤੀ।
Nott ਕਦੇ ਦੇ ਪਾ ਦੀ।
ਹਾਂ।
ਅੱਜ ਤੂੰ ਵੀ ਥਾਪੀ ਮਾਰ ਆ ਨਾਲ, ਅੱਜ ਹੈ ਵੀ ਗਿੱਲਾ ਥੱਲੇ।
ਲੈ ਪੈਸੇ ਦੇ ਕੇ ਦਵਾਂ ਦਾ ਖਿੱਚ ਮੇਮਨੇ ਲੈ ਜਾ ਆਪਦੇ ਖਾੜੇ 'ਚ ਬਾਈ, ਆਪਦੇ ਖਾੜੇ 'ਚ ਲੈ ਜਾ।
ਦੋ ਲੈ ਜੀ। ਅੱਗੇ ਖੋਲ ਲੈ।
ਕਿੰਨੇ ਨੂੰ ਹੋ ਗਿਆ ਰਾਜੂ ਸੌਦਾ ਬਾਈ?
ਇਹ ਜੀ 30 ਤੇ 3000 ਦੇ।
30 ਤੇ 3000 ਦੇ।
ਹਾਂ।
ਵਧੀਆ ਹੋ ਗਿਆ। ਲਿਆ ਇੱਧਰ ਨੂੰ ਕਰੋ ਖਾਨ ਜੀ, ਇਹ ਵੀ ਵਿੱਚ ਹੀ ਆ ਉਹਦੇ।
ਆ ਜੀ, ਇਹ ਵੀ ਵਿੱਚ ਹੀ ਆ।
ਲੈ ਜਾਓ ਖਾਨ ਸਾਹਿਬ ਜੀ।
7.5, 8।
ਚਾਚਾ ਲੈ ਜਾ ਆ।
ਪੈਸੇ ਸਾਂਭ ਕੇ ਪਾਈ ਜਾਈ।
ਗਿਣੀ ਜਾਣਾ ਹੁਣ ਤੂੰ।
ਮੈਂ ਨਹੀਂ ਗਿਣੇ ਬਾਈ।
ਪਹਿਲੇ ਨਾਲ ਦੀ ਨਾਲ ਗਣਾ ਵੀ, ਬਾਅਦ ਚੋਂ ਆ ਪਹਿਲਾਂ ਫੜ ਲੈ ਸਾਰੇ, ਗਣਾ ਦੇ ਯਾਰ ਇਹਨੂੰ। ਪਹਿਲਾਂ ਗਣਾ ਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22।
ਜਾਲੀ ਲਾ ਦੋ ਵੀ ਜਾਨਵਰ ਨਾ ਮਾਰ।
ਟੋਕ ਦਿੱਤੇ ਹੀ ਸਾਡੇ ਤੇ 33 ਹੋ ਗਏ ਨਾ ਆਪਣੇ।
23।
23 ਹੋਇਆ।
ਹਾਂ, ਤੈਨੂੰ 20,000 ਰੁਪਇਆ, 10,000 ਮੈਂ ਗੂਗਲ ਪੇ ਕਰਦਾ।
23 10,000 ਵੀਰੇ, ਗੂਗਲ ਨਹੀਂ ਚੱਲਦਾ ਆਪਣੇ ਪਾ।
ਜਾ।
ਤੂੰ ਇਹਦੇ ਤਾਂ ਦੇ।
ਸਾਡੇ ਪਾ ਤਾਂ ਯਾਰ ਸਿੱਧੇ ਆਉਂਦੇ ਜਾਂਦੇ ਹੋਣਾ ਸਾਨੂੰ ਗੂਗਲਾਂ।
ਇਹ ਤਾਂ ਅਨਪੜ੍ਹ ਬੰਦਾ ਹੈ ਵਿਚਾਰਾ।
ਪੈਸਿਆਂ ਨੂੰ ਹੀ ਮੰਨਦਾ।
ਈਟੀਟੀ ਕਰੀ ਹੋਈ ਆ ਮੇਰੀ, ਮਾਸਟਰੀ ਦਾ ਕੋਰਸ ਪਲੱਸ 2 ਕਰਕੇ, ਪਲੱਸ 2 ਮੈਥ ਚ ਕਰੀ ਹੋਈ ਆ ਮੇਰੀ।
ਹੈਂ?
ਅੱਛਾ।
ਤੇ ਤੈਨੂੰ ਤੂੰ ਕਹਿੰਦਾ ਫਿਰ ਗੂਗਲ ਪੇ ਚਲਾਉਣਾ ਨਹੀਂ ਆਉਂਦਾ।
ਗੂਗਲ ਯਾਰ ਆਉਂਦਾ ਜਾਂਦਾ, ਅਸੀਂ ਚਲਾਉਂਦੇ ਨਹੀਂ ਵੀਰੇ ਇਹ।
ਹਾਂ।
ਈ ਟੂ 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 ਕਰੀ ਹੋਈ ਹੈ।
ਈ ਜੀ
ਪੰਜਾਬ ਕਾਲਜ ਚੁੰਨੀ ਕਲਾਂ।
ਈ ਜੀ ਟੂ।
ਪਹਿਲਾਂ ਵਾਲੇ।
ਕਿੰਨੇ ਆਹ ਹੋ ਗਏ? 23, 24।
ਈਟੀਟੀ ਵੀਰੇ।
ਆ 23 ਸੀ ਆਹ।
ਓਏ ਬਾਈ, ਉਹ 23 ਹੋ ਗਿਆ, ਇਹ ਆ 25,000 ਹੋ ਗਿਆ।
ਹਾਂ।
ਹੋਰ ਦਿਓ ਜੀ।
ਢਿੱਲਾ ਖੜਾ ਹੈ ਤੇਰੇ ਮੂਹਰੇ।
26, 27, 28, 29, 30।
27, 28, 29, 30।
ਲੈ ਭਾਈ, ਆ ਵੀ ਗਿਣ ਲੈ।
ਕੱਲਾ ਕੱਲਾ ਬਣਾ ਦੇ।
ਅੱਛਾ, ਉਹ 25 ਹੋ ਗਏ।
ਹਾਂ ਜੀ।
26, 27, 28, 29, 30,000 ਹੋ ਗਿਆ ਜੀ। 32, ਆ ਚੱਕੋ ਜੀ 33।
ਛੋੜ ਕਰ ਦੇ ਮੇਰਾ ਭਰਾ ਜਿਹੜੀ ਮਰਜ਼ੀ।
ਲਿਖਾਈ ਆਪੋ ਦੀ ਕਰਾਓ ਭਾਈ ਜਾ ਕੇ ਉੱਥੇ।
ਹਾਂ, ਛੋੜ ਕਰ ਦੇ ਮੇਰਾ ਭਰਾ ਜਿਹੜੀ ਮਰਜ਼ੀ।
ਲਿਖਾਈ ਆਪਣੀ ਆਪਣੀ ਹੋਊਗੀ ਵੀਰੇ।